ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਜ 10 ਵੀਂ ਦੇ ਬੋਰਡ ਦਾ ਨਤੀਜਾ ਐਲਾਨਿਆ ਗਿਆ, ਜਿਸ ਦੇ ਵਿੱਚ ਫਰੀਦਕੋਟ ਦੀ ਅਕਸ਼ਨੂਰ ਕੌਰ ਨੇ 650 ਵਿੱਚੋਂ 650 ਨੰਬਰ ਹਾਸਲ ਕਰਕੇ ਪੂਰੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਅਕਸ਼ਨੂਰ ਕੌਰ ਸਿਰਫ ਪੜ੍ਹਾਈ ਦੇ ਵਿੱਚ ਹੀ ਅੱਗੇ ਨਹੀਂ ਹੈ, ਉਹ ਖੇਡਾਂ ਦੇ ਵਿੱਚ ਵੀ ਅੱਗੇ ਹੈ। ਰਗਬੀ ਦੀ ਨੈਸ਼ਨਲ ਖਿਡਾਰਨ ਵੀ ਅਕਸ਼ਨੂਰ ਕੌਰ ਹੈ। ਇਸੇ ਦੇ ਨਾਲ ਅਕਸ਼ਨੂਰ ਕੌਰ ਨੂੰ ਜਦੋਂ ਪੁੱਛਿਆ ਗਿਆ ਕਿ ਹੁਣ ਉਸ ਦਾ ਅਗਲਾ ਟੀਚਾ ਕੀ ਹੈ, ਤਾਂ ਉਸ ਨੇ ਸਾਫ਼ ਕਰ ਦਿੱਤਾ ਕਿ ਉਹ IAS ਅਫਸਰ ਬਣਨਾ ਚਾਹੁੰਦੀ ਹੈ। ਆਓ ਅਕਸ਼ਨੂਰ ਕੌਰ ਦਾ ਬਿਆਨ ਸੁਣਦੇ ਹਾਂ ਤੇ ਨਾਲ ਹੀ ਸਕੂਲ ਵਾਲੇ, ਜਿਨ੍ਹਾਂ ਦੇ ਸਕੂਲ ਵਿੱਚ ਪੜ੍ਹ ਕੇ ਅਕਸ਼ਨੂਰ ਕੌਰ ਪੂਰੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਈ ਹੈ, ਉਹਨਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਅਕਸ਼ਨੂਰ ਕੌਰ ਹੈ ਤੇ ਮੈਂ ਪਲੱਸ 1 ਆਰਟਸ ਕਲਾਸ ਦੀ ਵਿਦਿਆਰਥੀ ਹਾਂ।
ਤੇ ਅੱਜ ਜਿਹੜੇ ਤੁਹਾਡੇ ਨੰਬਰ ਇੰਨੇ ਆਏ, ਕਿਹੜੀ ਕਲਾਸ 'ਚ ਹੈ?
ਇਹ ਮੇਰੇ 10th class ਵਿੱਚੋਂ 650 ਆਊਟ ਆਫ 650 ਨੰਬਰ ਆਏ ਹਨ ਤੇ ਇਸ ਲਈ ਮੈਨੂੰ ਬਹੁਤ ਖੁਸ਼ੀ ਹੈ ਤੇ ਮੇਰੇ ਪਰਿਵਾਰ ਨੂੰ ਵੀ ਬਹੁਤ ਖੁਸ਼ੀ ਹੈ ਤੇ ਸਕੂਲ ਵਿੱਚ ਵੀ ਪੂਰਾ ਖੁਸ਼ੀ ਦਾ ਮਾਹੌਲ ਹੈ।
ਤੇ ਹੁਣ ਅੱਗੇ ਕੀ ਇਰਾਦਾ ਕੀ?
ਅੱਗੇ ਮੈਂ ਇੱਕ IAS ਅਫਸਰ ਬਣਨਾ ਚਾਹੁੰਦੀ ਹਾਂ।
ਤੇ ਸਾਨੂੰ ਪਤਾ ਲੱਗਾ ਤੁਸੀਂ ਖੇਡ 'ਚ ਵੀ ਬੜਾ ਮਾਹਿਰ ਹੋ, ਕਿਹੜੀ ਖੇਡ 'ਚ?
ਹਾਂਜੀ, ਮੈਂ ਰਗਬੀ ਗੇਮ ਦੀ ਪਲੇਅਰ ਹਾਂ ਤੇ ਨੈਸ਼ਨਲ ਲੈਵਲ ਤੇ ਵੀ ਖੇਡ ਚੁੱਕੀ ਹਾਂ।
ਤੇ ਆਪਣੇ ਅੱਜ ਇਸ ਕਾਮਯਾਬੀ ਦਾ ਸ਼੍ਰੇਅ ਕਿਹਨੂੰ ਦੇਣਾ ਚਾਹੁੰਦੇ ਹੋ?
ਕਿਸੇ ਇੱਕ ਇਨਸਾਨ ਨੂੰ ਨਹੀਂ, ਮਤਲਬ ਸਾਰੇ ਮੇਰੇ ਪਰਿਵਾਰ ਦਾ ਵੀ ਬਹੁਤ ਵੱਡਾ ਯੋਗਦਾਨ ਆ, ਸਾਰੇ ਸਕੂਲ ਦਾ, ਸਾਰੀ ਸੰਸਥਾ ਦਾ ਇਸ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਤੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਫਾਦਰ ਆ, ਮਦਰ ਫੋਰਨ ਗਏ ਹੋਏ ਆ ਇਟਲੀ ਵਿੱਚ, ਮੇਰੀ ਤਾਈ ਜੀ ਆ ਤੇ ਮੇਰਾ ਵੱਡਾ ਭਰਾ ਹੈ, ਛੋਟਾ ਭਰਾ ਹੈ।
ਕਿਸ ਤਰ੍ਹਾਂ ਦਾ ਬੱਚੇ ਦਾ ਸਕੂਲ ਦੇ ਵਿੱਚ ਪੜ੍ਹਾਈ ਸੀ ਇਹ?
ਬੱਚਾ ਇਹ ਬਹੁਤ ਵਧੀਆ ਹੈ ਜੀ, ਟੌਪ ਤੇ ਸੀਗਾ। ਨੈਸ਼ਨਲ ਲੈਵਲ ਤੇ ਬੱਚੇ ਦੀ ਇਹ ਫਸਟ ਪੋਜੀਸ਼ਨ ਆ ਚੁੱਕੀ ਹੈ ਪਹਿਲਾਂ ਵੀ। ਅਕਸ਼ਨੂਰ ਕੌਰ ਬੱਚਾ ਹੈ, ਲੰਡੇ ਪਿੰਡ ਤੋਂ। ਰਗਬੀ ਇਹਦੀ ਗੇਮ ਸੀਗੀ। ਬਹੁਤ ਵਧੀਆ ਬੱਚੇ ਨੇ ਇਹ ਮਿਹਨਤ ਕੀਤੀ। ਸਕੂਲ ਨੇ, ਸੰਤ ਮੋਹਨ ਦਾਸ ਸਕੂਲ 'ਚ ਬੱਚਾ ਆਪਣੇ ਕੋਲ ਪੜ੍ਹ ਰਿਹਾ ਸੀਗਾ। ਇਹ ਸਾਰੀ ਮੈਨੇਜਮੈਂਟ ਦੇ ਸਦਕਾ, ਠੀਕ ਹੈ ਜੀ, ਜੋ ਅਸੀਂ ਗਾਈਡਲਾਈਨਸ ਬੱਚੇ ਨੂੰ ਦਿੰਦੇ ਰਹੇ, ਉਹ ਬੱਚੇ ਨੇ ਇਹ ਪੂਰੀ ਤਰ੍ਹਾਂ ਹੀ ਇਹ ਕੀਤਾ। ਬਾਕੀ ਬੱਚਾ ਟਿਊਸ਼ਨ ਵੀ ਨਹੀਂ ਕਰ ਰਿਹਾ ਸੀਗਾ, ਜੋ ਸਕੂਲ ਦੇ ਵਿੱਚ ਹੈਗੇ ਅਸੀਂ ਕਰਵਾ ਰਹੇ ਸੀ, ਨਾਲ ਓਵਰ ਟਾਈਮ ਬੱਚੇ ਨੂੰ ਹੈਗੀ ਹੈ ਕਲਾਸ ਲਗਵਾਈ ਜਾਂਦੀ ਸੀ।
ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਕਾਫੀ
ਹਾਂਜੀ, ਇਹ ਬੱਚੇ ਕੋਲ ਅੱਗੇ ਸਪੋਰਟਸ ਦੇ ਵਿੱਚ ਵੀ ਨੈਸ਼ਨਲ ਲੈਵਲ ਤੇ ਇਹਨੇ ਫਸਟ ਰੈਂਕ ਪ੍ਰਾਪਤ ਕੀਤਾ ਸੀ, ਰਗਬੀ ਇਹਦੀ ਗੇਮ ਸੀ ਜੀ।
ਹੋਰ ਫੀਲ ਕਰ ਰਹੇ ਹੋ ਅੱਜ ਤੁਹਾਡੇ ਸਕੂਲ ਦਾ ਨਾਮ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ। ਮਨਜੀਤ ਕੌਰ ਜੀ।
ਮੈਮ, ਬੱਚੇ ਬਾਰੇ ਦੱਸੋ, ਤੁਹਾਡਾ ਜਿਹੜਾ ਸਕੂਲ ਦਾ ਬੱਚਾ ਹੈ, ਪੂਰੇ ਪੰਜਾਬ 'ਚ ਫਸਟ ਆਇਆ, ਕੀ ਨਾਮ ਔਰ ਕਿੰਨੇ ਨੰਬਰ ਲਏ?
ਜੀ।
ਅਕਸ਼ਨੂਰ ਕੌਰ ਬੇਟੀ ਹੈ, ਪਿੰਡ ਲੰਡੇ ਵਾਸੀ ਹੈ, ਠੀਕ ਹੈ, ਤੇ ਉਹਦੇ 650 ਚੋਂ 650 ਅੰਕ ਪ੍ਰਾਪਤ ਕਰਕੇ ਉਸਨੇ ਪੰਜਾਬ ਮੈਰਿਟ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਹੈ ਔਰ ਸਾਨੂੰ ਪੂਰੀ ਮਿਹਨਤ ਤੇ ਸਟਾਫ ਦਾ ਸਦਕਾ, ਸਾਰੇ ਮੈਨੇਜਮੈਂਟ ਦੇ ਥਰੂ, ਮੈਨੇਜਮੈਂਟ ਨੇ ਜੋ ਸਾਨੂੰ ਗਾਈਡਲਾਈਨਸ ਦਿੰਦੇ ਹੈ ਟੀਚਰਸ ਨੂੰ, ਉਹਦੇ ਸਦਕਾ ਹੀ ਇਹ ਮਿਹਨਤ ਦਾ ਰੰਗ ਅੱਜ ਦਿਖ ਰਿਹਾ ਸਾਨੂੰ।
ਕਿਸ ਤਰ੍ਹਾਂ ਕਿਹੜੇ ਇਹ ਬੱਚਾ ਕਿ ਪੇਂਡੂ ਇਲਾਕੇ ਦੇ ਵਿੱਚ, ਪਰਿਵਾਰ 'ਚ ਕੌਣ ਕੌਣ ਨੇ?
ਪਰਿਵਾਰ ਵਿੱਚ ਇਸ ਬੱਚੇ ਦੇ ਇੱਕ ਬ੍ਰਦਰ ਹੈ ਤੇ ਇੱਕ ਇਹਦੇ, ਹਾਂ, ਮਾਤਾ ਪਿਤਾ ਤੇ ਇੱਕ ਦਾਦੀ ਜੀ।
ਇਸ ਤੋਂ ਪਹਿਲਾਂ ਵੀ ਤੁਹਾਡੇ ਬੱਚੇ ਟੌਪ ਆਏ ਸੀ?
ਜੀ, ਪਲੱਸ 2 ਦੇ ਵਿੱਚ ਪਲੱਸ 2 ਕਲਾਸ ਦੇ ਵਿੱਚ ਸਾਡੇ ਬੱਚਿਆਂ ਨੇ ਕਾਫੀ ਮੱਲਾਂ ਮਾਰੀਆਂ। ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਡੀਆਂ 11 ਮੈਰਿਟਸ ਆਈਆਂ ਸੀ, ਜਿਨ੍ਹਾਂ ਵਿੱਚੋਂ 7 ਸਾਡੇ ਹਿੱਸੇ ਆਈਆਂ ਨੇ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਇਹ ਜਾਣ ਕੇ ਵੀ ਸਾਡੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚੋਂ ਸੰਤ ਮੋਹਨ ਦਾਸ ਸਕੂਲ ਦਾ ਨਾਮ ਰੋਸ਼ਨ ਹੋ ਰਿਹਾ।
ਇਹੀ ਗੱਲ ਹਿੰਦੀ 'ਚ ਬੋਲ ਦੋਗੇ ਸਾਰੀ?
ਜੀ।
12ਵੀਂ ਵੀ ਟੌਪ ਆਏ ਬੱਚੇ ਤੁਹਾਡੇ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਦਾ ਪਲ ਹੈ ਜੀ ਇਹ। ਜਿਹੜੇ ਹੈਗੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸੰਤ ਮੋਹਨ ਦਾਸ ਨੇ ਸਕੂਲ ਨੇ ਜਿਹੜਾ ਹੈਗਾ ਪੂਰੇ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਭਰ 'ਚ ਸੰਸਥਾ ਦਾ ਨਾਮ ਰੋਸ਼ਨ ਕੀਤਾ ਹੈ।
ਤੇ ਇਹ ਬੱਚੇ ਬਾਰੇ ਦੱਸੋ, ਜਿਹੜੇ ਬੱਚਾ ਟੌਪ ਆਇਆ, ਕਿਸ ਤਰ੍ਹਾਂ ਦਾ ਹੈ, ਕਿਹੜੇ ਪਰਿਵਾਰ ਤੋਂ?
ਇਹ ਬੱਚੀ ਸਧਾਰਨ ਇੱਕ ਫਾਰਮਿੰਗ ਵਾਲੇ ਪਰਿਵਾਰ ਨਾਲ ਸੰਬੰਧਿਤ ਹੈ। ਇਹਦੇ ਫਾਦਰ ਖੇਤੀ ਕਰਦੇ ਆ ਤੇ ਬੱਚੀ ਦੀ ਜਿਹੜੀ ਮਦਰ ਹਾਊਸ ਵਾਈਫ ਹੈ ਤੇ ਅੱਜ ਕੱਲ੍ਹ ਉਹ ਆਪਦੇ ਜਿਹੜੇ ਬੱਚੇ ਦੀ ਮਦਰ ਹੈ, ਉਹ ਆਪਦੀ ਰਿਸ਼ਤੇਦਾਰੀ ਵਿੱਚ ਫੋਰਨ ਗਏ ਹੋਏ ਆ। ਨਹੀਂ ਉਹ ਅੱਜ ਆਉਣਾ ਸੀ ਉਹਨਾਂ ਨੇ ਵੀ, ਮੇਰੀ ਫੋਨ ਤੇ ਗੱਲ ਹੋਈ ਹੈ, ਉਹ ਉਹਨਾਂ ਦੇ ਨਾਲ ਬੜੇ ਖੁਸ਼ ਸੀ।